ਲਓ ਵੀ ਸੰਗਤ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਇੱਕ ਗਾਣਾ ਸੁਣਿਆ ਹੋਊ ਜ਼ਰੂਰ, ਹੁਣ ਸਹਿਣੇ ਦੇ ਮੇਲੇ ਵਰਗੀ ਘਰ ਵਿੱਚ ਰੌਣਕ ਰਹਿੰਦੀ ਆ ਗੋਰੇ ਚੱਕ ਵਾਲੇ ਦਾ। ਤੇ ਉਹ ਤੁਹਾਨੂੰ ਅੱਜ ਸਹਿਣੇ ਤੇ ਮੇਲਾ ਕਿੱਥੇ ਲੱਗਦਾ ਉਹ ਤੁਹਾਨੂੰ ਅੱਜ ਦਿਖਾ ਰਹੇ ਹਾਂ। ਗੌਰ ਨਾਲ ਵੀਡੀਓ ਦੇਖਿਓ। ਇਹ ਮੇਲੇ ਲੱਗਦੇ ਨੂੰ ਤਕਰੀਬਨ 100 ਸਾਲ ਤੋਂ ਉੱਪਰ ਹੋ ਚੱਲਿਆ। ਤੇ ਵਿੱਚ ਦੀ ਕੋਈ ਅਫਸਰ ਆਇਆ ਸੀ, ਉਹਨੇ ਇਹ ਮੇਲਾ ਲੱਗਣੋਂ ਬੰਦ ਕਰਤਾ ਸੀ ਤੇ ਉਹ ਅੱਖਾਂ ਤੋਂ ਅੰਨ੍ਹਾ ਹੋ ਗਿਆ ਸੀ। ਤਾਂ ਦੁਬਾਰਾ ਫਿਰ ਉਹਨੇ ਇਹ ਮੇਲਾ ਲੱਗਣਾ ਸ਼ੁਰੂ ਕਰਤਾ ਸੀ। ਉਸ ਦਿਨ ਤੋਂ ਇਹ ਮੇਲਾ ਬਹੁਤ ਹੀ ਜ਼ਿਆਦਾ ਭਰਨ ਲੱਗ ਗਿਆ। ਸਾਲ ਦੇ ਵਿੱਚ 2 ਵਾਰ ਲੱਗਦਾ ਤੇ ਵੈਸੇ ਆਏ ਐਤਵਾਰ ਲੱਗਦਾ। ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਮੰਦਿਰ ਆ ਗਿਆ ਜੀ ਸਾਹਮਣੇ, ਇਹ ਮੰਦਿਰ ਹੈ ਮਾਤਾ ਦਾ। ਇੱਥੇ ਜ਼ਿਆਦੇ ਤੋਂ ਜ਼ਿਆਦੇ ਕਿਸੇ ਦੀਆਂ ਅੱਖਾਂ ਦੁਖਦੀਆਂ, ਕਿਸੇ ਨੂੰ ਦਿਸਣਾ ਬੰਦ ਹੋ ਗਿਆ, ਸੱਚੇ ਮਨ ਨਾਲ ਕਿਤੇ ਵੀ ਬੰਦਾ ਬੈਠਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੱਚੇ ਮਨ ਨਾਲ ਸੁੱਖ ਸੁੱਖ ਲਵੇ ਤਾਂ ਉਹ ਸੁੱਖ ਪੂਰੀ ਹੋ ਜਾਂਦੀ ਆ। ਉਹ ਦੇਵੀਆਂ ਦੀ ਫੋਟੋ ਆ, ਬੀਬੜੀਆਂ ਮਾਈਆਂ ਦੇ ਨਾਂ 'ਤੇ ਮੇਲਾ ਜਾਣਿਆ ਜਾਂਦਾ। ਆਹ ਮੰਦਿਰ ਆ ਗਿਆ ਜੀ, ਫੋਟੋ ਆ ਗਈ। ਆਹ ਭੜੋਲੇ ਦੇਖੋ, ਭੜੋਲੇ ਪਏ ਆ। ਇੱਧਰ ਦੇਖੋ ਜੋ ਵੀ ਕਣਕ ਦਾਣੇ ਆ, ਲੱਡੂ, ਨਿੰਮ ਵੀ ਬੰਨੇ ਜਾਂਦੇ ਆ, ਨੂਣ ਦੀ ਥੈਲੀ ਵੀ ਚੜਾਈ ਜਾਂਦੀ ਆ। ਦੇਖੋ ਜੀ, ਤੁਹਾਨੂੰ ਪੂਰਾ ਇਹ ਮੰਦਿਰ ਦਿਖਾਵਾਂਗੇ ਆਸੇ ਪਾਸਿਆਂ ਤੋਂ।
ਕਿਸੇ ਨੂੰ ਘੱਟ ਦਿਸਦਾ ਹੋਵੇ, ਕਿਸੇ ਦੀਆਂ ਅੱਖਾਂ ਖਰਾਬ ਹੋਣ, ਕਿਸੇ ਨੂੰ ਦਿਸਣਾ ਬੰਦ ਹੋ ਗਿਆ ਹੋਵੇ, ਤਾਂ ਸੱਚੇ ਮਨ ਦੇ ਨਾਲ ਇਹ ਬੀਬੜੀਆਂ ਮਾਈਆਂ ਦੀ ਸੁੱਖ ਸੁੱਖ ਲਵੇ ਤਾਂ ਉਹਨੂੰ ਦਿਸਣ ਵੀ ਲੱਗ ਜਾਂਦਾ ਅਤੇ ਹਰ ਸੁੱਖ ਉਹਦੀ ਪੂਰੀ ਵੀ ਹੋ ਜਾਂਦੀ ਆ। ਇਹ ਦੇਖੋ, ਆ ਰਹੇ ਨੇ ਸ਼ਰਧਾਲੂ। ਆਪਾਂ ਹੁਣ ਚੱਲੇ ਹਾਂ ਉੱਧਰ ਜਿੱਥੇ ਮਿੱਟੀ ਨਿਕਲਦੀ ਆ, ਉੱਥੋਂ ਤੁਹਾਨੂੰ ਛੱਪੜੀ ਦਿਖਾਉਂਦੇ ਹਾਂ। ਜਗ੍ਹਾ ਬਹੁਤ ਹੀ ਸ਼ਕਤੀ ਵਾਲੀ ਆ। ਪਹਿਲਾਂ ਮਿੱਟੀ ਆ ਛੱਪੜ ਵਿੱਚ ਨਿਕਲਦੀ ਸੀ, ਉਹ ਛੱਪੜ ਹੁਣ ਉੱਥੋਂ ਬੰਦ ਕਰਕੇ ਇੱਧਰ ਇੱਕ ਨਵਾਂ ਤਲਾਅ ਤਿਆਰ ਹੋ ਰਿਹਾ। ਵੈਸੇ ਹਾਲੇ ਤਿਆਰ ਹੋ ਰਿਹਾ ਅਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਥੇ ਮਿੱਟੀ ਨਿਕਲਦੀ ਆ। ਪੁਰਾਣੀਆਂ ਇੱਟਾਂ ਬੰਦ ਕਰਤੀਆਂ ਲਾਉਣੀਆਂ, ਪੁਰਾਣੀਆਂ ਇੱਟਾਂ ਲਾਉਣੀਆਂ ਬੰਦ ਕਰਤੀਆਂ।
ਲਾਵਾਂਗੇ ਨਾ, ਇੱਥੇ ਨੇੜੇ ਹੀ ਸੁੱਟ ਲਾਂਗੇ ਯਾਰ। ਆਹ ਕਿੱਥੇ ਹੋ
ਵੀਡੀਓ ਬਣਾਉਂਦੇ ਆ।
ਹਾਂ।
ਦੇਖੋ ਜੀ, ਇੱਥੇ ਮਿੱਟੀ ਨਿਕਲਦੀ ਆ।